ਵਾਇਰਲ ਹੋ ਰਹੀ ਹੈ।
ਕਿਹੜੀ?
ਵੈਸੇ ਤਾਂ ਸਾਡੀ ਮਾਂ ਇਹਨੂੰ ਪਕੌੜੇ ਵਾਂਗ ਹੀ ਬਣਾਉਂਦੀ ਸੀ। ਅੱਛਾ। ਪਰ ਅਸੀਂ ਵਿੱਚ ਪਾਉਂਦੇ ਸੀ ਵੇਸਣ, ਦਾਲ ਕੁੱਟ ਕੇ, ਇਹ ਉਹ, ਅੰਬੀ, ਵੇਸਣ, ਸਾਰਾ ਕੁਝ। ਲੇਕਿਨ ਅੱਜ ਕੱਲ੍ਹ ਜਿਹੜੀ ਵੀਡੀਓ ਆ ਰਹੀ ਹੈ ਨਾ, ਉਹ ਇਹ ਆ ਰਹੀ ਹੈ ਵੀ ਕੱਟ ਕੇ ਇਹਨੂੰ ਪਕੌੜਿਆਂ ਵਾਂਗ ਤਲਿਆ ਜਾ ਰਿਹਾ ਹੈ।
ਅੱਛਾ, ਕਰੇਲਿਆਂ ਨੂੰ?
ਕਰੇਲਿਆਂ ਨੂੰ ਪਕੌੜਿਆਂ ਵਾਂਗ ਤਲਿਆ ਜਾ ਰਿਹਾ।
ਕੌੜੇ ਨਹੀਂ ਲੱਗਦੇ ਹੋਣੇ?
ਪਤਾ ਨਹੀਂ, ਕੌੜੇ ਤਾਂ ਨਹੀਂ ਖੈਰ ਲੱਗਣਗੇ, ਤਲੇ ਜਾਣਗੇ। ਵੇਸਣ ਦੇ ਵਿੱਚ ਕਰ ਰਹੇ ਨੇ, ਠੀਕ ਹੈ। ਪਰ ਮੈਂ ਇਹਨਾਂ ਨੂੰ ਵੇਸਣ ਦੀ ਬਜਾਏ ਮੈਂ ਸੋਚਦੀ ਹਾਂ ਕਿ ਮੈਂ ਬਣਾਵਾਂ ਦਾਲ ਨਾਲ।
ਨਹੀਂ, ਇਹਦੇ ਚ ਕਿਵੇਂ ਕਰੋਗੇ?
ਮੈਂ ਦਾਲ ਨੂੰ ਨਾ ਇਹਦੇ ਵਿੱਚ ਗ੍ਰਾਈਂਡ ਕਰਕੇ, ਪੇਸਟ ਬਣਾ ਕੇ, ਉਹਦਾ ਘੋਲ ਬਣਾ ਕੇ, ਉਹਦੇ ਵਿੱਚ ਕੱਟ ਕੇ ਤੇ ਫਿਰ ਇਹ ਜਿਹੜੇ ਆ ਨਾ ਬਣਾਵਾਂ।
ਪੇਸਟ ਬਣਾ ਕੇ। ਮੈਂ ਤੁਹਾਡਾ
Let me, ਦੇਖ ਲਓ ਜੀ, ਜਿਨ੍ਹਾਂ
ਇਸ ਵਾਰ ਤਾਂ ਡਿਫਰੈਂਟ ਹੋ ਗਿਆ।
ਹਾਂ, ਮੈਂ ਕਿਹਾ ਐਤਕੀ ਡਿਫਰੈਂਟ ਕਰਦੇ।
ਸੋਹਣਾ ਲੱਗਦਾ।
ਹੈ ਨਾ? ਚਲੋ, ਤੇ ਕੀ ਕਰਾਂ, ਬਣਾ ਦਿਆਂ?
ਬਣਾਓ।
ਖਾਓਗੇ ਨਾ?
ਟੇਸਟ ਕਰਾਂਗੇ ਜ਼ਰੂਰ।
ਕੀ ਹੈ?
ਨਵੀਂ ਚੀਜ਼ ਹੈ, ਕਰੇਲੇ ਦੇ ਪਕੌੜੇ।
ਆਹ, ਚਲਾ ਗਿਆ।
ਆਵਾਜ਼।
ਐਨੀਵੇ, ਬਣਾ ਕੇ ਦੇਖਦੇ ਹਾਂ। ਕਰੇਲੇ ਜਿਹੜੇ ਹੈ ਨਾ, ਇਹਨਾਂ ਨੂੰ ਵਿੱਚੋਂ ਕੱਟ ਕੇ, ਛਿੱਲੜ ਵੀ ਨਹੀਂ ਉਤਾਰਨੇ, ਠੀਕ ਹੈ? ਵਿੱਚੋਂ ਕੱਟ ਕੇ ਤੇ ਇਹਦੇ ਚਾਰ ਚਾਰ ਪੀਸ ਜਿਹੜੇ ਹੈ ਉਹ ਆਪਾਂ ਕੱਟ ਲੈਣੇ ਆ। ਕੱਲ੍ਹ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਨਮਕ ਲਗਾਇਆ ਸੀਗਾ, ਲਗਾਣਾ ਹੋਵੇ ਲਗਾ ਲਓ। ਮੈਂ ਸੁੱਕਿਆ ਸਾਬਤ ਨੂੰ ਲਗਾ ਕੇ ਬਣਦਾ ਵੀ ਕੁਝ ਨਹੀਂ। ਤੇ ਇਹਨਾਂ ਨੂੰ ਨਾ ਕੱਟ ਕੇ ਵਧੀਆ ਵਾਲੇ, ਵਿੱਚ ਬੀਜ ਵੀ ਹੈਗੇ ਨੇ, ਵੈਸੇ ਬੀਜਾਂ ਤੋਂ ਬਿਨਾਂ ਵਾਲੇ ਜ਼ਿਆਦਾ ਸਵਾਦ ਬਣਦੇ ਨੇ। ਸਾਰੇ ਬੀਜਾਂ ਵਾਲੇ ਨਹੀਂ ਹੈਗੇ, ਸੋਹਣੇ ਕਰੇਲੇ ਨੇ। ਔਰ ਇਹਨਾਂ ਨੂੰ, ਲੰਬੇ ਕਰੇਲਿਆਂ ਨੂੰ ਇੱਦਾਂ ਚਾਰ ਚਾਰ ਪੀਸ ਜਿਹੜੇ ਆ ਇਹ ਕਰ ਲੈਣੇ ਆ, ਇੱਦਾਂ ਕਰਕੇ ਚਾਰ ਪੀਸ ਕਰ ਲੈਣੇ ਆ, ਫਿਰ ਬਣਾਉਂਦੇ ਆ ਇਹਨਾਂ ਦੇ ਪਕੌੜੇ। ਤੇ ਇੱਕ ਦਾਲ ਲੈ ਕੇ ਬਹਿ ਗਈ।
ਹਾਂ, ਕੀ ਬਣਾ ਰਹੇ ਦਾਲ ਦਾ?
ਇੱਕ ਮਿੰਟ। ਇਹ ਜੀ ਮੈਂ ਦਾਲ ਦਾ ਪੇਸਟ ਬਣਾਵਾਂਗੀ। ਅੱਜ ਨਵੀਂ ਤਰ੍ਹਾਂ ਦੇ ਕਰੇਲੇ ਬਣਾਣੇ ਨੇ।
ਹੈਂ? ਕਰੇਲੇ ਤੇ ਦਾਲ ਦਾ ਕੀ ਮਤਲਬ?
ਪਕੌੜੇ ਬਣਾਣੇ ਕਰੇਲਿਆਂ ਦੇ।
ਕਰੇਲਿਆਂ ਦੇ ਪਕੌੜੇ?
ਹਾਂਜੀ।
ਕਮਾਲ ਹੈ।
ਕਿਵੇਂ ਹੈ ਫਿਰ?
ਅੱਛਾ।
ਕੋਈ ਇਨੋਵੇਟਿਵ ਕੰਮ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਹਾਂ, ਉਹ ਤਾਂ ਅੱਜ ਸਵੇਰੇ ਵੀ ਕੀਤਾ ਸੀ।
ਸਵੇਰੇ ਵੀ ਕੀਤਾ ਸੀ?
ਹਾਂ, ਪਕੌੜਿਆਂ ਦੇ ਪਰੌਂਠੇ ਬਣਾਏ।
ਪਕੌੜਿਆਂ ਦੇ ਪਰੌਂਠੇ।
ਹੁਣ ਕਰੇਲਿਆਂ ਦੇ ਪਕੌੜੇ ਆ, ਅੱਗੇ ਪਰੌਂਠੇ। ਇਹਦੇ ਨਵੇਂ ਨਵੇਂ ਕੰਮ।
ਇਹਦੇ ਵਿੱਚ ਜੀ ਦਾਲ ਏ, ਦਾਲ ਨੂੰ ਅਸੀਂ ਪੀਸ ਕੇ ਪੇਸਟ ਬਣਾਣਾ ਹੈ। ਲੋਕੀ ਵੇਸਣ ਨਾਲ ਬਣਾ ਰਹੇ ਨੇ, ਮੈਂ ਭਿੱਜੀ ਹੋਈ ਦਾਲ ਨਾਲ। ਤੇ ਇਹ ਚਾਰ ਕਲੀਆਂ ਲਸਣ ਦੀਆਂ ਪਾ ਤੀਆਂ, ਧਨੀਆ ਤੁਹਾਡੇ ਸਵਾਦ ਅਨੁਸਾਰ ਜਾਂ ਸਾਡੀ ਔਕਾਤ ਅਨੁਸਾਰ। ਧਨੀਆ ਮਹਿੰਗਾ ਤੇ ਫਿਰ ਕੀ ਕਰੀਏ, ਔਕਾਤ ਹੀ ਆਖਣੀ ਪੈਂਦੀ ਹੈ। ਤੇ ਇਹਦੇ 'ਚ ਪਾਵਾਂਗੇ ਨਮਕ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਥੋੜ੍ਹੀ ਜਿਹੀ ਹਰੀ ਮਿਰਚ ਤੇ ਆਮਚੂਰ ਪਾਊਡਰ, ਗਰਮ ਮਸਾਲਾ, ਜੀਰਾ ਪਾਊਡਰ, ਇਹ ਪਾ ਕੇ, ਥੋੜ੍ਹੀ ਜਿਹੀ ਹਲਦੀ, ਇਹ ਪਾ ਕੇ ਪੇਸਟ ਬਣਾ ਲੈਣਾ। ਇਹ ਦੋ ਤਿੰਨ ਹਰੀਆਂ ਮਿਰਚਾਂ ਪਾ ਲੈਣੀਆਂ ਨੇ, ਠੀਕ ਹੈ। ਤੇ ਇਸ ਤੋਂ ਇਲਾਵਾ ਨਾ ਅਸੀਂ ਪਾਣਾ ਇਹਦੇ ਵਿੱਚ ਧਨੀਆ, ਧਨੀਆ ਪਾਊਡਰ ਪਾ ਲਓ, ਭਾਵੇਂ ਇੱਦਾਂ ਧਨੀਆ ਇਹਦੇ ਵਿੱਚ ਪਾ ਲਓ। ਅਨਾਰਦਾਨਾ ਪਾਵਾਂਗੇ ਬਾਅਦ ਵਿੱਚ।
ਉਹ ਦਾਲ ਨੂੰ ਅਸੀਂ ਜਿਹੜਾ ਨਮਕ, ਮਿਰਚ ਸਭ ਕੁਝ ਪਾ ਕੇ ਇੱਕ ਪੇਸਟ ਜਿਹੜਾ ਹੈ ਵੇਸਣ ਵਰਗਾ। ਲੋਕਾਂ ਨੇ ਪੀਤੀ ਸੇਰ ਪਸੇਰੀ, ਮੈਂ ਪੀਤੀ ਬਾਟੇ ਨਾਲ, ਚੜ੍ਹ ਗਈ ਮੈਨੂੰ ਸ਼ਰਾਟੇ ਨਾਲ। ਤੇ ਇਹ ਜੀ ਲੋਕਾਂ ਨੇ ਬਣਾਇਆ ਵੇਸਣ ਨਾਲ, ਆਂਟੀ ਨੇ ਬਣਾਇਆ ਚਾਲ ਨਾਲ, ਹੈ ਨਾ ਬਈ? ਦੇਖੋ ਫਿਰ ਕਿਵੇਂ ਚੜ੍ਹਦਾ। ਇਹ ਕਰੇਲੇ ਅਸੀਂ ਪਕੌੜੇ ਬਣਾਣੇ ਨੇ ਨਵੀਂ ਕੜਾਹੀ ਦੇ ਵਿੱਚ। ਕੜਾਹੀ ਦੇਖੋ, ਬਿਲਕੁਲ ਬ੍ਰੈਂਡ ਨਿਊ ਕੜਾਹੀ ਹੈ ਤੇ ਇਹਦੇ 'ਚ ਅਸੀਂ ਪਕੌੜੇ ਵੇਸਣ ਨਾਲ ਨਹੀਂ, ਦਾਲ ਨਾਲ ਬਣ ਰਹੇ ਨੇ ਪਕੌੜੇ। ਘਿਓ ਅਸੀਂ ਗਰਮ ਕਰ ਲਿਆ ਦੇਸੀ। ਲਓ ਜੀ, ਨਵੀਂ ਕੜਾਹੀ ਦੇ ਵਿੱਚ ਨਵੀਂ ਤਰ੍ਹਾਂ ਦੇ ਕਰੇਲੇ ਦੇ ਪਕੌੜੇ, ਜਿਹੜੇ ਬੱਚੇ, ਜਿਹੜੇ ਵੱਡੇ, ਜਿਹੜੇ ਬੰਦੇ ਨਹੀਂ ਖਾਂਦੇ, ਉਹ ਵੀ ਖਾਣਗੇ, ਕਿਉਂਕਿ ਇਹ ਕੌੜੇ ਨਹੀਂ ਬਣਦੇ। ਦੇਖਿਓ ਇਹਨੂੰ ਕਿੰਨੇ ਸੋਹਣੇ ਬਣਦੇ ਪਏ ਆ, ਹੈ ਨਾ? ਤੇ ਇਹ ਜੀ ਇਹਨਾਂ ਨੂੰ ਪੂਰਾ ਲਾਲ ਕਰ ਲੈਣਾ, ਫਿਰ ਅਸੀਂ ਇਹਨਾਂ ਨੂੰ ਕੱਢਾਂਗੇ। ਲਓ ਜੀ, ਇਹ ਹੋ ਗਏ ਜੇ। ਜੇ ਪਕੌੜੇ ਨੇ ਤਾਂ ਫਿਰ ਮੈਂ ਪਕੌੜਿਆਂ ਵਾਲੀ ਹੀ ਡਿਸ਼ ਵਿੱਚ ਪਾਵਾਂਗੀ। ਦੇਖੋ, ਮੈਂ ਇਹਦੇ 'ਚ ਪਾ ਕੇ ਦਿਆਂਗੀ ਤੇ ਆਹਿਸਤਾ ਕਰ ਲੈਣਾ। ਮੈਂ ਬਣਾਏ ਪਕੌੜੇ। ਬਈ ਨਹੀਂ ਰੋਟੀ ਖਾਣੀ ਨਾ ਸਹੀ, ਪਕੌੜੇ ਖਾ ਲਓ, ਪਰ ਸਵਾਦ ਬਹੁਤ ਬਣੇ ਨੇ, ਟੇਸਟ ਮੈਂ ਕਰਕੇ ਦੇਖ ਲਿਆ। ਤੇ ਬਾਕੀ ਦੇ ਜਿਹੜੇ ਹੈ ਨਾ, ਮੈਂ ਕਰੇਲੇ ਜਿਹੜੇ ਹੈ ਦੂਜੇ ਬਣਾਵਾਂਗੀ ਤੇ ਅਸੀਂ ਇਹਦੇ ਬਣਾਨੇ ਆਂ ਭੱਲੇ। ਬਹੁਤ ਕ੍ਰਿਸਪੀ ਕਰਾਰੇ ਸਾਡੇ ਦਾਲ ਦੇ, ਛੋਲਿਆਂ ਦਾਲ ਦੇ ਵੜੇ। ਛੋਲਿਆਂ ਦਾਲ ਤਾਂ ਤਾਕਤ ਵਾਲੀ ਬੜੀ ਹੈ, ਘੋੜੇ ਤਾਂ ਹੀ ਤਾਂ ਖਾਂਦੇ ਨੇ। ਅਸੀਂ ਵੀ ਖਾਵਾਂਗੇ, ਘੋੜਿਆਂ ਵਾਂਗ ਤਾਕਤਵਰ ਹੋ ਜਾਵਾਂਗੇ। ਕੀ ਕਹਿੰਦੇ ਹੋ? ਪਿੱਲੋ ਹਾਊਸ ਬਣਾਇਆ ਹੋਇਆ ਵੀ। ਇਹ ਕਿਹਨੇ ਬਣਾਇਆ ਪਿੱਲੋ ਹਾਊਸ? ਮੈਂ। ਤੇ ਬੈਠਾ ਤੇ ਹੈ ਨਹੀਂ ਰਾਜਾ ਜੀ। ਜੀਵੋ, ਇੱਥੇ ਕੌਣ ਬੈਠਾ ਜੀ? ਮੈਂ। ਜਿਹਨੂੰ ਦੇਖੋ ਜੀ, ਇਹ ਬਣੇ ਕਰੇਲਿਆਂ ਦੇ, ਇਹ ਬਣੇ ਦਾਲ ਵਾਲੇ ਵੜੇ।
Wow.
Will you taste anything? ਇਹ ਕਰੇਲਿਆਂ ਵਾਲਾ ਖਾ ਕੇ ਦੇਖੋ। ਤੁਸੀਂ ਵੀ ਆ ਗਏ ਹੋ। ਤੁਸੀਂ ਖਾਓ, ਪਕੌੜੇ ਹੈ, ਪਕੌੜੇ।
ਪਕੌੜੇ।
ਗਰਮ ਹੈ ਥੋੜੇ ਜਿਹੇ, ਧਿਆਨ ਨਾਲ। ਤੁਸੀਂ ਵੀ ਖਾਣੇ ਹੈ?
ਹਾਂ।
ਅੱਛਾ, ਬੈਠੋ ਫਿਰ, ਤੁਹਾਨੂੰ ਦਿੰਨੇ ਆਂ। ਪਲੇਟਾਂ ਲਿਆ ਕੇ ਮੈਂ ਦਿੰਨੀ ਆਂ। ਹਾਂ ਜਿੰਨੂ, ਕਿਵੇਂ ਲੱਗ ਰਹੇ ਆ?
ਅੱਛਾ।
ਕੌੜੇ ਤਾਂ ਨਹੀਂ ਲੱਗ ਰਹੇ? ਥੋੜੇ ਜਿਹੇ ਕੌੜੇ ਆ, ਕਿਉਂਕਿ ਛਿੱਲੜ ਵਿੱਚ ਪਾਏ। ਜੇ ਛਿੱਲੜ ਉਤਾਰ ਦਈਏ।
ਈਟੇਬਲ ਹੈ।
ਹੈਂ?
ਈਟੇਬਲ ਹੈ।
ਰੋਟੀ ਨਾਲ ਤਾਂ ਵੈਸੇ ਹੀ ਈਟੇਬਲ ਹੁੰਦੇ ਆ। ਬਹੁਤ ਸ਼ੁਕਰੀਆ ਜੀ ਤੁਹਾਡਾ, ਬੱਚੋ। ਕਰੇਲਿਆਂ ਦੇ ਪਕੌੜੇ। ਮੈਂ ਕਿਹਾ ਪਕੌੜੇ ਨੇ, ਪਕੌੜਿਆਂ ਵਾਂਗ ਖਾਓ। ਖਾ ਕੇ ਵੇਖੋ ਇੱਕ ਪੀਸ। ਕਾਕੇ, ਤੂੰ ਤਾਂ ਖਾਂਦਾ ਨਹੀਂ ਹੋਣਾ ਕਰੇਲਿਆਂ ਵਾਲੇ।
ਐਂ ਲੱਗਦਾ ਜਿਵੇਂ ਉੱਤੋਂ ਜਿਵੇਂ ਮਿਰਚਾਂ ਵਾਲੇ ਹੁੰਦੇ ਆ।
ਮਿਰਚਾਂ ਵਾਲੇ, ਮਿਰਚਾਂ ਵੀ ਬਣ ਸਕਦੀਆਂ। ਤੇ ਇਹ ਖਾ ਲਓ ਜੀ, ਇਹ ਜੇ ਦਾਲ ਦੇ ਵੜੇ।
ਵਾਹ।
ਦਾਲ ਦੇ ਵੜੇ।
ਹਾਂ, ਛੋਲਿਆਂ ਦੀ ਦਾਲ ਦੇ ਵੜੇ ਖਾ ਸਕਦੇ ਹੋ ਤੁਸੀਂ ਤਾਂ।
ਦੇਖੋ, ਮੈਂ ਤਾਂ ਖਾ ਸਕਦਾ।
ਥੋੜੇ ਜਿਹੇ ਕੌੜੇ ਹੈਗੇ ਨੇ।
ਬਾਕੀਆਂ ਨੂੰ ਲੱਗਣੇ ਕੌੜੇ। ਆਪਾਂ ਨੂੰ ਤਾਂ
ਨਹੀਂ, ਮੈਂ ਕਹਿ ਰਹੀ ਹਾਂ ਵੀ ਥੋੜੇ ਕਿਉਂ ਕੌੜੇ ਇਸ ਕਰਕੇ ਨੇ ਕਿਉਂਕਿ ਇਹਦੇ ਛਿਲਕ ਨਹੀਂ ਉਤਾਰਿਆ। ਛਿਲਕ ਉਤਾਰ ਦਈਏ, ਫਿਰ ਨਹੀਂ ਕੌੜੇ ਰਹਿਣਗੇ।
ਦਾਲ ਦੇ ਵੜੇ।
ਵੜੇ। ਠੀਕ ਹੈ ਜੀ, ਚਲੋ ਸ਼ੁਕਰੀਆ, ਮਿਹਰਬਾਨੀ ਜੀ।
ਬਹੁਤ ਆਪਾਂ ਨੂੰ ਤਾਂ ਕਰੇਲੇ ਲੱਗਦੇ ਆ, ਬਾਕੀ ਨੂੰ ਹੋ ਸਕਦਾ ਕੌੜੇ ਲੱਗਣ। ਬਾਈ ਸ਼ੂਗਰ ਵਾਲਿਆਂ ਵਾਸਤੇ ਤੇ ਬੜੀ ਕੰਮ ਦੀ ਚੀਜ਼ ਹੈ।
ਸ਼ੂਗਰ ਵਾਲੇ ਵਾਸਤੇ ਛੋਲਿਆਂ ਦੀ ਦਾਲ ਵੀ ਚੰਗੀ ਹੈ।
ਇਹ ਵੀ ਚੰਗਾ।
ਉਹ ਵੀ ਨਾਲੇ ਪਤਾ ਕੀ ਹੈ, ਲੋਕ ਬਣਾ ਰਹੇ ਨੇ ਇਹਨੂੰ ਵੇਸਣ ਨਾਲ, ਮੈਂ ਬਣਾਇਆ ਦਾਲ ਨਾਲ।
ਨਹੀਂ, ਪਤਾ ਕੀ ਹੈ? ਹਾਂ। ਅੱਛਾ, ਵਾਹ। ਲਓ ਜੀ, ਅੱਜ ਨਵੀਂ ਜਿਹੜੀ ਰੈਸਪੀ ਪਾਤੀ ਆਂਟੀ ਨੇ। ਹੁਣ ਤੁਸੀਂ ਬਣਾਓ, ਖਾਓ ਤੇ ਜੇ ਚੰਗੇ ਲੱਗੇ ਸ਼ੇਅਰ ਕਰ ਦਿਓ।
ਸ਼ੇਅਰ ਵੀ ਕਰ ਲਓ। ਆ ਖਾਓਗੇ ਤੇ ਲੈ ਲਓ।